ਪੂਰੀ ਦੁਨੀਆ ਤੋਂ ਵੱਧ ਪੈਸੇ ਕਮਾਉਂਦਾ ਹੈ ਆ ਸਿੱਖ। ਇੱਕ ਦਿਨ ਦੇ ਅਠਤਾਲੀ ਕਰੋੜ ਕਮਾਉਂਦਾ ਹੈ ਸਰਦਾਰ। ਇੱਕ ਮਹੀਨੇ ਦੀ ਤਨਖਾਹ ਐਨੀ ਕਿ ਖੁੱਲੇ ਦਾ ਖੁੱਲਾ ਰਹਿ ਜਾਵੇਗਾ ਤੁਹਾਡਾ ਵੀ ਮੂੰਹ। ਹਰ ਕੋਈ ਕਰ ਰਿਹਾ ਹੈ ਇਸ ਸਰਦਾਰ ਦੀ ਚਰਚਾ, ਹਰ ਕੋਈ ਜਾਣਨਾ ਚਾਹੁੰਦਾ ਹੈਗਾ ਇਸ ਦੇ ਪਿੱਛੇ ਦੀ ਕਹਾਣੀ। ਤਾਂ ਉਹ ਦੱਸ ਦਈਏ ਕਿ ਭਾਰਤੀ ਮੂਲ ਦੇ ਉਦਯੋਗਪਤੀ Jagdeep Singh ਨੂੰ ਲੈ ਕੇ ਹੁਣ ਕਾਫੀ ਚਰਚਾ ਚੱਲ ਰਹੀ ਹੈ। ਉਹਨਾਂ ਦਾ ਨਾਮ ਅਤੇ ਚਿਹਰਾ ਵੀ ਕਾਫੀ ਵਾਇਰਲ ਹੋ ਰਿਹਾ ਹੈ। ਅਜਿਹਾ ਇਸ ਲਈ ਹੈ ਕਿਉਂਕਿ Jagdeep Singh ਦੁਨੀਆ ਦਾ ਸਭ ਤੋਂ ਵੱਧ ਤਨਖਾਹ ਲੈਣ ਵਾਲੇ ਕਰਮਚਾਰੀ ਬਣ ਗਏ ਨੇ। ਉਹਨਾਂ ਦੀ ਤਨਖਾਹ ਨੂੰ ਸੁਣ ਕੇ ਹਰ ਕੋਈ ਹੈਰਾਨ ਹੈਗਾ। ਦਰਅਸਲ ਉਹਨਾਂ ਦੀ ਤਨਖਾਹ ਜਿਹੜੀ ਕਿ ਦੁਨੀਆ ਦੇ ਕਿਸੇ ਵੀ C E O ਤੋਂ ਵੱਧ ਸੀਗੀ, ਇੰਨਾ ਜ਼ਿਆਦਾ ਹੈ ਕਿ ਜੇਕਰ ਇੱਕ ਦਿਨ ਦੀ ਕਮਾਈ ਦਾ ਹਿਸਾਬ ਲਗਾਇਆ ਜਾਵੇ ਤਾਂ ਇਹ ਅੰਕੜਾ ਅਠਤਾਲੀ ਕਰੋੜ ਰੁਪਏ ਬਣਦਾ ਹੈਗਾ, ਯਾਨੀ ਕਿ ਸਾਲਾਨਾ ਆਧਾਰ ਦੇ ਉੱਤੇ ਸਤਾਰਾਂ ਹਜ਼ਾਰ ਕਰੋੜ ਰੁਪਏ ਬਣਦੇ ਨੇ। ਲੋਕ ਇਹ ਜਾਣਨਾ ਚਾਹੁੰਦੇ ਨੇ, ਉਤਸੁਕ ਵੀ ਨੇ ਕਿ Jagdeep Singh ਆਖਿਰ ਕੌਣ ਹੈਗੇ, ਕੀ ਉਹਨਾਂ ਨੇ ਅਜਿਹਾ ਕੰਮ ਕੀਤਾ ਕਿ ਉਹਨਾਂ ਨੂੰ ਇੰਨਾ ਵੱਡਾ ਪੈਕੇਜ ਮਿਲਿਆ। ਇਹ ਕਿਸੇ ਇੱਕ ਵਿਅਕਤੀ ਦੀ ਨਹੀਂ, ਸਗੋਂ ਇੱਕ ਭਾਰਤੀ ਪ੍ਰਤਿਭਾ ਦੀ ਕਹਾਣੀ ਹੈ ਜਿਸ ਨੂੰ ਹੁਣ ਵਿਸ਼ਵ ਪੱਧਰ ਦੇ ਉੱਤੇ ਪਛਾਣ ਮਿਲੀ ਹੈ। Jagdeep Singh ਨੇ ਇੰਨਾ ਵਧੀਆ ਕੰਮ ਕੀਤਾ ਹੈ ਕਿ ਉਹਨਾਂ ਦਾ ਨਾਂ ਹੁਣ ਦੁਨੀਆ ਦੇ ਸਭ ਤੋਂ ਵੱਧ ਤਨਖਾਹ ਲੈਣ ਵਾਲੇ C E O ਦੇ ਵਜੋਂ ਦਰਜ ਹੋ ਚੁੱਕਿਆ ਹੈ। ਉਹਨਾਂ ਦਾ ਸਫ਼ਰ ਇਲੈਕਟ੍ਰੋਨਿਕ ਵਾਹਨ ਬੈਟਰੀ ਟੈਕਨੋਲੋਜੀ ਨੂੰ ਨਵੀਂ ਉਚਾਈਆਂ ਤੇ ਉੱਤੇ ਲਿਜਾਣ ਦੀ ਇੱਕ ਮਿਸਾਲ ਹੈ। ਉਧਰੋਂ ਉਹਨਾਂ ਦਾ ਸਫ਼ਰ ਜਿਹੜਾ ਕਿ ਸ਼ੁਰੂ ਹੁੰਦਾ ਹੈ। ਵੈਸੇ ਤਾਂ ਉਦਯੋਗਪਤੀਆਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਐਲਨ ਮਸਕ ਤੇ ਹੋਰ ਕਈ ਵੱਡੇ ਵੱਡੇ ਜਿਵੇਂ ਕਿ ਅੰਬਾਨੀ, ਟਾਟਾ ਦਾ ਨਾਮ ਵੀ ਆਉਂਦਾ ਹੈ, ਪਰ ਇਹ Jagdeep Singh ਸਰਦਾਰ ਨੇ ਅੱਜ ਦੇ ਸਮੇਂ ਦੇ ਵਿੱਚ ਸਭ ਦੀ ਨੀਂਦ ਉਡਾ ਕੇ ਰੱਖੀ ਹੋਈ ਹੈ। ਦਰਅਸਲ Jagdeep Singh ਨੇ ਦੋ ਹਜ਼ਾਰ ਦਸ ਦੇ ਵਿੱਚ quantumscape ਨਾਮ ਦੀ ਇੱਕ ਕੰਪਨੀ ਦੀ ਸਥਾਪਨਾ ਕੀਤੀ ਸੀ। ਇਹ ਕੰਪਨੀ ਨਵੀਂ ਪੀੜ੍ਹੀ ਦੀ ਸੋਲਿਡ ਸਟੇਟ ਬੈਟਰੀਆਂ ਦੇ ਉੱਤੇ ਕੰਮ ਕਰਦੀ ਹੈ। ਇਹ ਬੈਟਰੀਆਂ ਇਲੈਕਟ੍ਰੋਨਿਕ ਵਾਹਨਾਂ ਦੀ ਊਰਜਾ ਕੁਸ਼ਲਤਾ ਨੂੰ ਵਧਾਉਂਦੀਆਂ ਨੇ ਅਤੇ ਚਾਰਜ ਹੋਣ ਦਾ ਸਮਾਂ ਘਟਾਉਂਦੀਆਂ ਨੇ। ਇਹ ਕੰਮ ਈਵੀ ਦੀ ਦੁਨੀਆ ਦੇ ਵਿੱਚ ਇੱਕ ਕ੍ਰਾਂਤੀ ਵਾਂਗ ਹੈ। Jagdeep Singh ਦੀ ਦੂਰ ਅੰਦੇਸ਼ੀ ਅਤੇ ਅਗਵਾਈ ਨੇ ਕੰਪਨੀ ਨੂੰ ਪ੍ਰਸਿੱਧੀ ਪ੍ਰਦਾਨ ਕੀਤੀ। ਵੋਕਸਵੈਗਨ ਅਤੇ ਬਿਲ ਗੇਟਸ ਵਰਗੇ ਉਦਯੋਗਿਕ ਦਿੱਗਜਾਂ ਨੇ ਉਹਨਾਂ ਦੇ ਉੱਤੇ ਭਰੋਸਾ ਕੀਤਾ ਅਤੇ ਪੈਸਾ ਨਿਵੇਸ਼ ਕੀਤਾ। quantumscape ਤੋਂ ਪਹਿਲਾਂ Jagdeep Singh ਨੇ ਦਸ ਸਾਲਾਂ ਤੋਂ ਵੱਧ ਸਮੇਂ ਤੱਕ ਵੱਖ-ਵੱਖ ਕੰਪਨੀਆਂ ਦੇ ਵਿੱਚ ਮੁੱਖ ਭੂਮਿਕਾਵਾਂ ਨਿਭਾਈਆਂ। ਇਸ ਦੇ ਨਾਲ ਉਹਨਾਂ ਨੂੰ ਉੱਭਰਦੀਆਂ ਤਕਨੀਕਾਂ ਨੂੰ ਡੂੰਘਾਈ ਦੇ ਨਾਲ ਸਮਝਣ ਦਾ ਵੀ ਮੌਕਾ ਮਿਲਿਆ। ਉਹਨਾਂ ਦੀ ਪੜ੍ਹਾਈ ਦੀ ਪੜ੍ਹਾਈ ਵੀ ਜਿਹੜੀ ਕਿ ਸ਼ਾਨਦਾਰ ਸੀ। ਉਹਨਾਂ ਨੇ ਸਟੈਨਫੋਰਡ ਯੂਨੀਵਰਸਿਟੀ ਤੋਂ ਬੀਟੈਕ ਅਤੇ ਕੈਲੀਫੋਰਨੀਆ ਯੂਨੀਵਰਸਿਟੀ ਤੋਂ ਐਮ ਬੀ ਏ ਦੀ ਗ੍ਰੈਜੂਏਸ਼ਨ ਕੀਤੀ ਅਤੇ ਆਪਣੀ ਪ੍ਰਤਿਭਾ ਨੂੰ ਸਾਬਤ ਕੀਤਾ। Jagdeep Singh ਦਾ ਤਨਖਾਹ ਪੈਕੇਜ ਬੇਮਿਸਾਲ ਸੀ। ਇਸ ਦੇ ਵਿੱਚ ਉੱਨੀ ਹਜ਼ਾਰ ਕਰੋੜ ਰੁਪਏ।
ਦੇ ਸਟਾਕ ਵਿਕਲਪ ਸ਼ਾਮਿਲ ਨੇ। ਇਹ ਪੈਕੇਜ ਉਹਨਾਂ ਦੀਆਂ ਨਿੱਜੀ ਪ੍ਰਾਪਤੀਆਂ ਅਤੇ quantumscape ਦੇ ਵਿਕਾਸ ਦੇ ਵਿੱਚ ਉਹਨਾਂ ਦੇ ਯੋਗਦਾਨ ਦੇ ਮੱਦੇਨਜ਼ਰ ਦਿੱਤਾ ਗਿਆ ਸੀ। ਸੋਲਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਇਸ ਸਰਦਾਰ ਸਿੱਖ ਨੇ quantumscape ਦੇ C E O ਦੇ ਵਜੋਂ ਅਸਤੀਫਾ ਦੇ ਦਿੱਤਾ ਅਤੇ ਕੰਪਨੀ ਦੀ ਵਾਗਡੋਰ ਸਿਵਾ ਸ਼ਿਵਰਾਜ ਨੂੰ ਸੌਂਪ ਦਿੱਤੀ। ਆਪਣੇ ਅਸਤੀਫੇ ਤੋਂ ਬਾਅਦ ਵੀ ਉਹਨਾਂ ਨੇ ਆਪਣਾ ਸਫ਼ਰ ਖਤਮ ਨਹੀਂ ਕੀਤਾ, ਜਾਰੀ ਰੱਖਿਆ ਅਤੇ ਹੁਣ ਇੱਕ StealthStartup ਦੇ C E O। ਉਹਨਾਂ ਦੇ ਸੋਸ਼ਲ ਮੀਡੀਆ ਅਕਾਊਂਟ ਤੋਂ ਪਤਾ ਲੱਗਦਾ ਹੈ ਕਿ ਉਹ ਨਵੀਂ ਤਕਨੀਕ ਦੇ ਉੱਤੇ ਕੰਮ ਕਰ ਰਹੇ ਨੇ, ਜਿਸ ਦੇ ਕਾਰਨ ਭਵਿੱਖ ਦੇ ਵਿੱਚ ਸਾਨੂੰ ਹੋਰ ਚਮਤਕਾਰ ਦੇਖਣ ਨੂੰ ਮਿਲ ਸਕਦੇ ਨੇ। ਉਹ ਵੀ ਤੁਹਾਨੂੰ ਸਮੇਂ-ਸਮੇਂ ਤੇ ਅਸੀਂ ਦੱਸਦੇ ਰਵਾਂਗੇ। ਸਾਡੀ ਇਸ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ ਤਾਂ ਕਿ ਆਉਣ ਵਾਲੀਆਂ ਹੋਰ ਕਈ ਜਿਹੜੀ ਕਿ ਖਬਰਾਂ ਹੋਣਗੀਆਂ, ਉਹ ਵੀ ਤੁਹਾਡੇ ਨਾਲ ਅਸੀਂ ਜ਼ਰੂਰ ਸ਼ੇਅਰ ਕਰਾਂਗੇ। ਤਾਂ ਦੱਸਦੇ ਕਿ ਗੂਗਲ ਦੀ ਮੂਲ ਕੰਪਨੀ ਅਲਫਾਬੈਟ ਦੇ C E O ਸੁੰਦਰ ਪਿਚਾਈ ਨੂੰ ਵੀ ਸਭ ਤੋਂ ਵੱਧ ਤਨਖਾਹ ਲੈਣ ਵਾਲੇ C E O ਦੀ ਸੂਚੀ ਦੇ ਵਿੱਚ ਗਿਣਿਆ ਜਾਂਦਾ ਹੈ। ਉਹ ਦੋ ਹਜ਼ਾਰ ਚਾਰ ਦੇ ਵਿੱਚ ਗੂਗਲ ਦੇ ਨਾਲ ਜੁੜੇ ਸੀ। ਅਪ੍ਰੈਲ ਦੋ ਹਜ਼ਾਰ ਤੇਈ ਦੇ ਅੰਕੜਿਆਂ ਦੇ ਮੁਤਾਬਕ ਉਹਨਾਂ ਦੀ ਸਾਲਾਨਾ ਤਨਖਾਹ ਸੋਲਾਂ ਸੌ ਤਰੇਹਠ ਕਰੋੜ ਰੁਪਏ ਹੈ। ਤਨਖਾਹ ਤੋਂ ਇਲਾਵਾ ਉਹਨਾਂ ਨੂੰ ਕਈ ਭੱਤੇ ਵੀ ਮਿਲਦੇ ਹਨ। ਇਸ ਦਾ ਇਸ ਸਭ ਨੂੰ ਮਿਲਾ ਕੇ ਉਹਨਾਂ ਨੂੰ ਲਗਭਗ ਅਠਾਰਾਂ ਹਜ਼ਾਰ ਚੁਰੰਜਾ ਸੌ ਕਰੋੜ ਰੁਪਏ ਮਿਲਦੇ ਨੇ, ਤਾਂ ਰੋਜ਼ਾਨਾ ਪੰਜ ਕਰੋੜ ਰੁਪਏ ਦੀ ਕਮਾਈ ਕਰਦੇ ਨੇ। ਤਾਂ ਇਹ ਸੀਗੀ Jagdeep Singh ਦੀ ਕਹਾਣੀ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹਨਾਂ ਦੀ ਇਹ ਕਹਾਣੀ ਕਿਵੇਂ ਜਿਹੀ ਲੱਗੀ ਹੈ। ਹਾਲਾਂਕਿ ਉਹਨਾਂ ਨੇ ਆਪਣੇ ਅਹੁਦੇ ਤੋਂ, C E O ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਤੇ ਆਪਣਾ ਸਫ਼ਰ ਖਤਮ ਨਹੀਂ ਕੀਤਾ, ਅੱਗੇ ਵੀ ਜਾਰੀ ਰੱਖਿਆ ਹੈ ਤੇ ਆਉਣ ਵਾਲੇ ਭਵਿੱਖ ਦੇ ਵਿੱਚ ਸਾਨੂੰ ਹੋਰ ਵੀ ਉਹਨਾਂ ਦੇ ਚਮਤਕਾਰ ਦੇਖਣ ਨੂੰ ਮਿਲਣਗੇ। ਜਿਵੇਂ ਇਲੈਕਟ੍ਰੋਨਿਕ ਦੇ ਵਿੱਚ ਉਹਨਾਂ ਨੇ ਇੱਕ ਕੰਪਨੀ ਦੇ ਵਿੱਚ ਜੋ ਵੀ ਕੰਮ ਕੀਤਾ ਤੇ ਉਸ ਤੋਂ ਬਾਅਦ ਹੁਣ ਕੀ ਕਰਨ ਜਾਣਗੇ, ਇਹ ਵੀ ਲੋਕਾਂ ਨੂੰ ਜਿਹੜਾ ਕਿ ਉਤਸੁਕ ਹੋਏਗਾ, ਉਹਨਾਂ ਨੂੰ ਵੀ ਐਕਸਾਈਟਮੈਂਟ ਹੈ ਕਿ ਹੁਣ Jagdeep Singh ਕੀ ਕਰਨਗੇ। ਪਰ ਲੋਕ ਅਜੇ ਵੀ ਇਹ ਸੋਚਣ ਦੇ ਵਿੱਚ ਮਜਬੂਰ ਹੋ ਰਹੇ ਨੇ ਕਿ ਇੰਨਾ ਜ਼ਿਆਦਾ ਪੈਕੇਜ ਕਿਵੇਂ ਮਿਲ ਸਕਦਾ ਹੈਗਾ। ਤਾਂ Jagdeep Singh ਦੀ ਇਹ ਕਹਾਣੀ ਸੁਣ ਕੇ ਤੁਹਾਨੂੰ ਕਿਵੇਂ ਜਿਹਾ ਲੱਗਾ ਹੈ, ਕਮੈਂਟ ਸੈਕਸ਼ਨ ਦੇ ਵਿੱਚ ਇੱਕ ਵਾਰ ਜ਼ਰੂਰ ਦੱਸਿਓ।